ਹਾਂ-ਪੱਖੀ ਸੋਚ ਪੈਦਾ ਕਰਨ ਲਈ ਅੱਗੇ ਕੁਝ ਨੁਕਤੇ ਦਿੱਤੇ ਜਾ ਰਹੇ ਹਨ। ਇਹਨਾਂ ਦਾ ਵੱਧ ਤੋਂ ਵੱਧ ਅਭਿਆਸ ਕਰਨ ਅਤੇ ਅਪਣਾਉਣ ਦਾ ਯਤਨ ਕਰੋ। ਇੱਕ। ਫੈਸਲੇ ਲੈਣ ਤੋਂ ਪਹਿਲਾਂ ਹੀ ਉਹਨਾਂ ਬਾਰੇ ਚਿੰਤਾ ਕਰੋ। ਦੂਜੇ ਸ਼ਬਦਾਂ ਵਿੱਚ, ਫੈਸਲੇ ਲੈਣ ਤੋਂ ਪਹਿਲਾਂ ਪੂਰਨ ਸੋਚ ਵਿਚਾਰ ਅਤੇ ਮੁਲਾਂਕਣ ਕਰੋ। ਜਦ ਇੱਕ ਵਾਰ ਫੈਸਲਾ ਲੈ ਲਿਆ, ਫਿਰ ਪਿਛਾਂਹ ਮੁੜ ਕੇ ਨਾ ਵੇਖੋ। ਦੋ। ਵੱਖ-ਵੱਖ ਵਿਚਾਰਾਂ ਨੂੰ ਆਪਣੇ ਦਿਮਾਗ ਵਿੱਚ ਰਲਗੱਡ ਨਾ ਹੋਣ ਦਿਓ। ਇਸ ਨੂੰ ਇੱਕ ਸਮੇਂ ਇੱਕ ਹੀ ਸਮੱਸਿਆ 'ਤੇ ਕੇਂਦਰਿਤ ਕਰੋ। ਤਿੰਨ। ਵਰਤਮਾਨ ਵਿੱਚ ਜੀਓ। ਆਪਣੇ ਸੁਚੇਤ ਮਨ ਨੂੰ ਵਰਤਮਾਨ ਦੀਆਂ ਸਮੱਸਿਆਵਾਂ 'ਤੇ ਹੀ ਕੇਂਦਰਿਤ ਕਰੋ। ਚਾਰ। ਉਸਾਰੂ ਹੱਲ ਦੀ ਮੰਗ ਕਰਨ ਵਾਲੀਆਂ ਸਮੱਸਿਆਵਾਂ ਨੂੰ ਆਪਣੀ ਯਾਦ ਸ਼ਕਤੀ ਦੇ ਬੈਂਕ ਵਿੱਚ ਜਮ੍ਹਾਂ ਕਰੋ, ਫਿਰ ਤਣਾਅ ਮੁਕਤ ਹੋ ਜਾਓ ਅਤੇ ਆਪਣੇ ਅਚੇਤ ਮਨ ਨੂੰ ਇਹਨਾਂ ਸਮੱਸਿਆਵਾਂ ਦੇ ਹੱਲ ਲੱਭਣ ਦਿਓ। ਪੰਜ। ਤੱਟ-ਫੱਟ ਨਤੀਜਿਆਂ ਦੀ ਉਮੀਦ ਨਾ ਰੱਖੋ। ਯਾਦ ਰੱਖੋ, ਤੁਹਾਡੇ ਯਤਨਾਂ ਦੇ ਪੌਦੇ ਨੂੰ ਸਫਲਤਾ ਦਾ ਫਲ ਲੱਗਣ ਵਿੱਚ ਕੁਝ ਦੇਰ ਲੱਗ ਸਕਦੀ ਹੈ। ਛੇ। ਇੱਕ ਚੰਗੇ ਸਰੋਤੇ ਬਣੋ। ਚੁੱਪਚਾਪ ਪਰੰਤੂ ਪੂਰੀ ਤਰ੍ਹਾਂ ਚੇਤੰਨ ਹੋ ਕੇ ਦੂਸਰਿਆਂ ਦੇ ਵਿਚਾਰਾਂ ਨੂੰ ਸੁਣੋ ਅਤੇ ਸਮਝੋ। ਉਹਨਾਂ ਦੇ ਚਿਹਰੇ ਦੇ ਹਾਵਾਂ-ਭਾਵਾਂ ਨੂੰ ਸਮਝੋ ਅਤੇ ਸਰੀਰਕ ਭਾਸ਼ਾ ਵੱਲ ਧਿਆਨ ਦਿਓ। ਉਹਨਾਂ ਦੀਆਂ ਅੱਖਾਂ ਨਾਲ ਆਪਣੀਆਂ ਅੱਖਾਂ ਦਾ ਸੰਪਰਕ ਰੱਖੋ। ਸੱਤ। ਆਪਣੇ ਯਾਦ ਸ਼ਕਤੀ ਬੈਂਕ ਵਿੱਚ ਅਧੂਰੀ ਜਾਂ ਗਲਤ ਸੂਚਨਾ ਨਾ ਭਰੋ। ਝੂਠੀ ਜਾਣਕਾਰੀ ਝੂਠੀਆਂ ਆਸ਼ਾਵਾਂ ਨੂੰ ਜਨਮ ਦਿੰਦੀ ਹੈ। ਦੂਸਰਿਆਂ ਨੂੰ ਸੁਣਨ ਅਤੇ ਉਹਨਾਂ ਨਾਲ ਪ੍ਰਭਾਵਸ਼ਾਲੀ ਢੰਗ ਨਾਲ ਸੰਚਾਰ ਕਰਨਾ ਸਿੱਖੋ ਅਤੇ ਸ਼ੱਕ ਦੀ ਸੂਰਤ ਵਿੱਚ ਪ੍ਰਸ਼ਨ ਪੁੱਛਣ ਤੋਂ ਨਾ ਝਿਜਕੋ। ਅੱਠ। ਬੇਕਾਰ ਮਾਨਸਿਕ ਰੁਕਾਵਟਾਂ ਖੜ੍ਹੀਆਂ ਨਾ ਕਰੋ। ਮਨ ਨੂੰ ਹਮੇਸ਼ਾ ਖੁੱਲ੍ਹਾ ਰੱਖਣ ਦਾ ਅਭਿਆਸ ਕਰੋ ਅਤੇ ਨਿਰਆਧਾਰ ਸਿੱਟਿਆਂ 'ਤੇ ਨਾ ਪਹੁੰਚੋ। ਨੌਂ। ਆਪਣੇ ਦੁਆਰਾ ਕੀਤੇ ਜਾਣ ਵਾਲੇ ਕੰਮ ਨੂੰ ਸੁਖਾਲਾ ਸਮਝੋ ਅਤੇ ਇਹ ਸੁਖਾਲਾ ਬਣ ਜਾਏਗਾ। ਅਕਸਰ ਤੁਹਾਡਾ ਕੰਮ ਔਖਾ ਨਹੀਂ ਹੁੰਦਾ, ਸਗੋਂ ਇਸ ਪ੍ਰਤੀ ਤੁਹਾਡੀ ਪਹੁੰਚ ਤੁਹਾਡੇ ਲਈ ਮੁਸ਼ਕਲਾਂ ਪੈਦਾ ਕਰਦੀ ਹੈ। ਦਸ। ਆਪਣੇ ਆਲੇ-ਦੁਆਲੇ ਵਿੱਚੋਂ ਸੁਚੇਤ ਤੌਰ 'ਤੇ ਵੱਧ ਤੋਂ ਵੱਧ ਹਾਂ-ਪੱਖੀ ਅਤੇ ਘੱਟ ਤੋਂ ਘੱਟ ਨਾਂਹ-ਪੱਖੀ ਗੱਲਾਂ ਗ੍ਰਹਿਣ ਕਰੋ। ਤੁਹਾਡੀ ਮਾਨਸਿਕ ਸਿਹਤ ਅਤੇ ਹਾਂ-ਪੱਖੀ ਦ੍ਰਿਸ਼ਟੀਕੋਣ ਹਰ ਥਾਂ 'ਤੇ ਚੰਗੀਆਂ ਗੱਲਾਂ ਲੱਭਣ ਵਿੱਚ ਤੁਹਾਡੀ ਸਹਾਇਤਾ ਕਰ ਸਕਦੇ ਹਨ। ਗਿਆਰਾਂ। ਯਾਦ ਰੱਖੋ, ਤੁਹਾਡਾ ਮਨ ਨਤੀਜਾ ਮੁਖੀ ਹੁੰਦਾ ਹੈ। ਇਹੀ ਕਾਰਨ ਹੈ ਕਿ ਤੁਸੀਂ ਘਟੀਆ ਅਨੁਭਵਾਂ ਨੂੰ ਭੁੱਲ ਜਾਂਦੇ ਹੋ ਅਤੇ ਕੇਵਲ ਸਫਲਤਾਵਾਂ ਜਾਂ ਚੰਗੀਆਂ ਗੱਲਾਂ ਨੂੰ ਹੀ ਯਾਦ ਰੱਖਣ ਦੀ ਪ੍ਰਵਿਰਤੀ ਰੱਖਦੇ ਹੋ।
ਬਾਰਾਂ। ਆਪਣੇ ਅਚੇਤ ਮਨ ਨੂੰ ਆਉਣ ਵਾਲੇ ਕੱਲ੍ਹ ਦੀਆਂ ਸਮੱਸਿਆਵਾਂ ਦੇ ਹੱਲ ਲੱਭਣ ਵਿੱਚ ਲੀਨ ਹੋਣ ਦਿਓ, ਜਦ ਕਿ ਤੁਸੀਂ ਸੁਚੇਤ ਰੂਪ ਵਿੱਚ ਅੱਜ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਯਤਨ ਕਰਦੇ ਹੋ। ਤੇਰਾਂ। ਜੇਕਰ ਤੁਹਾਨੂੰ ਭਵਿੱਖ ਵਿੱਚ ਹੋਣ ਵਾਲੀ ਕਿਸੇ ਮੀਟਿੰਗ ਜਾਂ ਭਾਸ਼ਣ ਤੋਂ ਡਰ ਲੱਗ ਰਿਹਾ ਹੈ, ਤਾਂ ਵਾਰ-ਵਾਰ ਉਸ ਬਾਰੇ ਕਲਪਨਾ ਕਰੋ ਅਤੇ ਪੂਰੇ ਵੇਰਵੇ ਨਾਲ ਉਸ ਦਾ ਮਾਨਸਿਕ ਅਭਿਆਸ ਕਰੋ। ਇਸ ਨਾਲ ਤੁਸੀਂ ਘਟਨਾ ਲਈ ਪਹਿਲਾਂ ਤੋਂ ਹੀ ਤਿਆਰ ਹੋ ਜਾਵੋਗੇ ਅਤੇ ਤੁਹਾਡਾ ਵਿਸ਼ਵਾਸ ਵੱਧ ਜਾਏਗਾ। ਚੌਦਾਂ। ਆਪਣੇ ਅਚੇਤ ਮਨ ਅੰਦਰ ਹਰ ਰੋਜ਼ ਨਵੇਂ ਬਿੰਬ ਭਰੋ ਅਤੇ ਕੱਲ੍ਹ ਜਾਂ ਪਰਸੋਂ ਵਾਲੇ ਬਿੰਬਾਂ 'ਤੇ ਹੀ ਦੁਬਾਰਾ ਕੇਂਦਰਿਤ ਨਾ ਹੋਵੋ। ਪੰਦਰਾਂ। ਕੰਮ ਦੇ ਨਾਲ-ਨਾਲ ਮਨੋਰੰਜਨ ਦੀ ਵੀ ਆਦਤ ਪਾਓ। ਘਰ ਜਾਂ ਦਫ਼ਤਰ ਵਿੱਚ ਕੁਝ ਸਮੇਂ ਲਈ ਇਕਾਗਰ ਹੋ ਕੇ ਕੰਮ ਕਰਨ ਤੋਂ ਬਾਅਦ ਕੁਝ ਸਮਾਂ ਵਿਸ਼ੇਸ਼ ਤੌਰ 'ਤੇ ਆਰਾਮ ਅਤੇ ਮਨੋਰੰਜਨ ਵਿੱਚ ਲਾਓ। ਸੋਲਾਂ। ਕਿਸੇ ਸਮੱਸਿਆ ਦੇ ਹੱਲ ਲਈ ਵੱਧ ਤੋਂ ਵੱਧ ਢੰਗਾਂ ਦੀ ਸੂਚੀ ਬਣਾਓ ਅਤੇ ਫਿਰ ਹਰ ਇੱਕ ਢੰਗ ਦੇ ਗੁਣਾਂ ਅਤੇ ਦੋਸ਼ਾਂ ਬਾਰੇ ਗੰਭੀਰਤਾ ਨਾਲ ਵਿਚਾਰ ਕਰੋ। ਇਹ ਪ੍ਰਕਿਰਿਆ ਮਿੱਤਰਾਂ ਅਤੇ ਸਹਿਯੋਗੀਆਂ ਦੀ ਸੰਗਤ ਵਿੱਚ ਕਰਨ ਨਾਲ ਹੋਰ ਵੀ ਵਧੇਰੇ ਪ੍ਰਭਾਵਸ਼ਾਲੀ ਅਤੇ ਲਾਭਦਾਇਕ ਸਿੱਧ ਹੁੰਦੀ ਹੈ। ਸਤਾਰਾਂ। ਆਪਣੀਆਂ ਗਲਤੀਆਂ ਨੂੰ ਆਪਣੇ ਨਿੱਜ ਨਾਲ ਨਾ ਜੋੜੋ। ਗਲਤੀ ਇੱਕ ਅਜਿਹੀ ਘਟਨਾ ਹੁੰਦੀ ਹੈ ਜਿਸ ਦਾ ਤੁਹਾਡੇ ਨਿੱਜ ਨਾਲ ਸਿੱਧੇ ਤੌਰ 'ਤੇ ਕੋਈ ਸੰਬੰਧ ਨਹੀਂ ਹੁੰਦਾ। ਅਠਾਰਾਂ। ਸੰਬੰਧਿਤ ਵਿਅਕਤੀਆਂ ਨੂੰ ਆਪਣੀ ਸਫਲਤਾ ਦੇ ਸਾਂਝੀਦਾਰ ਬਣਾਓ। ਆਪਸੀ ਸਹਿਯੋਗ ਅਤੇ ਸਤਿਕਾਰ ਦੇ ਵਾਤਾਵਰਣ ਵਿੱਚ ਸਮੱਸਿਆਵਾਂ ਵਧੇਰੇ ਤੇਜ਼ ਗਤੀ ਨਾਲ ਹੱਲ ਹੁੰਦੀਆਂ ਹਨ। ਉੱਨੀ। ਆਪਣੇ ਦੋ ਦਿਨਾਂ ਨੂੰ ਚਿੰਤਾ ਮੁਕਤ ਬਣਾਉਣ ਦਾ ਫੈਸਲਾ ਕਰੋ। ਇਹਨਾਂ ਵਿੱਚੋਂ ਪਹਿਲਾ ਲੰਘ ਚੁੱਕਿਆ ਦਿਨ ਕੱਲ੍ਹ ਅਤੇ ਦੂਸਰਾ ਆਉਣ ਵਾਲਾ ਕੱਲ੍ਹ ਹੋਣਾ ਚਾਹੀਦਾ ਹੈ। ਵੀਹ। ਹਮੇਸ਼ਾ ਯਾਦ ਰੱਖੋ ਕਿ ਤੁਸੀਂ ਕਿਸੇ ਨਾ ਕਿਸੇ ਖੇਤਰ ਵਿੱਚ ਤੁਹਾਡੇ ਸਾਹਮਣੇ ਵਾਲੇ ਮੌਜੂਦ ਵਿਅਕਤੀ ਤੋਂ ਬਿਹਤਰ ਹੋ ਅਤੇ ਕਿਸੇ ਨਾ ਕਿਸੇ ਖੇਤਰ ਵਿੱਚ ਉਹ ਵੀ ਜ਼ਰੂਰ ਤੁਹਾਡੇ ਨਾਲੋਂ ਬਿਹਤਰ ਹੈ। ਇਸ ਲਈ ਆਪਣੇ ਆਪ ਨੂੰ ਨਾ ਤਾਂ ਉਸ ਨਾਲੋਂ ਵਧੀਆ ਅਤੇ ਨਾ ਉਸ ਨਾਲੋਂ ਘਟੀਆ ਸਮਝੋ। ਇੱਕੀ। ਇੱਕੋ ਸਮੇਂ ਬਹੁਤ ਜ਼ਿਆਦਾ ਕੰਮ ਕਰਨ ਦੀ ਕੋਸ਼ਿਸ਼ ਨਾ ਕਰੋ। ਕੰਮ ਨੂੰ ਭਾਗਾਂ ਵਿੱਚ ਵੰਡ ਲਵੋ। ਕਿਤਾਬ ਲਿਖਣ ਲਈ ਤੁਸੀਂ ਅਧਿਆਇ ਲਿਖਦੇ ਹੋ, ਅਧਿਆਇ ਲਿਖਣ ਲਈ ਤੁਸੀਂ ਪੈਰੇ ਲਿਖਦੇ ਹੋ, ਪੈਰੇ ਲਿਖਣ ਲਈ ਤੁਸੀਂ ਵਾਕ ਲਿਖਦੇ ਹੋ, ਵਾਕ ਲਿਖਣ ਲਈ ਤੁਸੀਂ ਪਹਿਲਾਂ ਸ਼ਬਦਾਂ ਦੀ ਚੋਣ ਕਰਦੇ ਹੋ। ਬਾਈ। ਹਮੇਸ਼ਾ ਕਿਸੇ ਨਿੱਜੀ ਪਰਿਯੋਜਨਾ ਨੂੰ ਚਾਲੂ ਰੱਖੋ ਜਿਸ ਵਿੱਚ ਤੁਹਾਨੂੰ ਡੂੰਘੀ ਦਿਲਚਸਪੀ ਹੋਵੇ। ਇਹ ਤੁਹਾਡੇ ਮਨ ਨੂੰ ਉਤਸ਼ਾਹ ਦੇਵੇਗੀ ਅਤੇ ਤੁਹਾਡੀ ਤਣਾਅ ਮੁਕਤ ਹੋਣ ਵਿੱਚ ਸਹਾਇਤਾ ਕਰੇਗੀ। ਤੇਈ। ਵਿਵਹਾਰ ਦਾ ਇੱਕ ਅਜਿਹਾ ਵਿਸ਼ੇਸ਼ ਨਮੂਨਾ ਚੁਣੋ ਜੋ ਤੁਹਾਡੇ ਪ੍ਰਭਾਵ ਨੂੰ ਵੱਧ ਕਰਦਾ ਹੋਵੇ ਅਤੇ ਇਸ ਨਮੂਨੇ ਨੂੰ ਹਮੇਸ਼ਾ ਆਪਣੇ ਮਨ ਵਿੱਚ ਰੱਖੋ। ਚੌਵੀ। ਆਪਣੇ ਲਈ ਇੱਕ ਵਡੇਰਾ ਨਿਸ਼ਾਨਾ ਨਿਰਧਾਰਤ ਕਰੋ ਜਿਹੜਾ ਹਰ ਸਮੇਂ ਤੁਹਾਡਾ ਸਾਥ ਦੇਵੇ। ਤੁਹਾਡੇ ਛੋਟੇ-ਛੋਟੇ ਸਾਰੇ ਕਾਰਜ ਇਸ ਵਡੇਰੇ ਨਿਸ਼ਾਨੇ ਦੀ ਪ੍ਰਾਪਤੀ ਵੱਲ ਹੀ ਕਦਮ ਹੋਣੇ ਚਾਹੀਦੇ ਹਨ। ਸਫਲਤਾ ਵੱਲ ਪਹਿਲਾ ਕਦਮ ਇਹ ਹੈ ਕਿ ਤੁਸੀਂ ਇਹ ਫੈਸਲਾ ਕਰੋ ਕਿ ਤੁਸੀਂ ਕੀ ਕਰਨਾ ਪਸੰਦ ਕਰਦੇ ਹੋ ਅਤੇ ਫਿਰ ਉਸ ਨੂੰ ਕਰਨ ਵਿੱਚ ਤਨੋਂ-ਮਨੋਂ ਜੁਟ ਜਾਓ।
ਜਿਸ ਕੰਮ ਵਿੱਚ ਤੁਹਾਡੀ ਦਿਲਚਸਪੀ ਹੈ, ਉਸ ਵਿੱਚ ਸ਼੍ਰੇਸ਼ਠਤਾ ਪ੍ਰਾਪਤ ਕਰਨ ਲਈ ਯਤਨਸ਼ੀਲ ਰਹੋ। ਆਪਣੇ ਸੁਚੇਤ ਅਤੇ ਅਚੇਤ ਮਨ ਦੀ ਸਪੱਸ਼ਟ, ਕਿਰਿਆਸ਼ੀਲ ਅਤੇ ਯਥਾਰਥਿਕ ਵਰਤੋਂ ਦੁਆਰਾ ਪੈਦਾ ਕੀਤੇ ਗਏ ਨਤੀਜਿਆਂ ਦੀ ਤੁਲਨਾ ਆਪਣੇ ਅਚੇਤ ਮਨ ਦੀ ਅਸਪਸ਼ਟ, ਕਿਰਿਆਹੀਣ ਅਤੇ ਤਰਕਹੀਣ ਸੋਚਣੀ ਦੇ ਨਤੀਜਿਆਂ ਨਾਲ ਕਰੋ। ਧੰਨਵਾਦ, ਵਿਸ਼ਵਾਸ, ਹਮਦਰਦੀ ਅਤੇ ਸਤਿਕਾਰ ਵਰਗੀਆਂ ਹਾਂ-ਪੱਖੀ ਭਾਵਨਾਵਾਂ ਸਾਨੂੰ ਸ਼ਕਤੀ ਦਿੰਦੀਆਂ ਹਨ, ਜਦਕਿ ਈਰਖਾ, ਦੁਸ਼ਮਣੀ, ਗੁੱਸਾ ਅਤੇ ਬਦਲੇ ਵਰਗੀਆਂ ਨਾਂਹ-ਪੱਖੀ ਭਾਵਨਾਵਾਂ ਸਾਡੀ ਸ਼ਕਤੀ ਨੂੰ ਖੋਰਾ ਲਾਉਂਦੀਆਂ ਹਨ। ਡਾਕਟਰੀ ਵਿਗਿਆਨ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਜਦ ਅਸੀਂ ਗੁੱਸੇ ਜਾਂ ਘਬਰਾਹਟ ਵਿੱਚ ਹੁੰਦੇ ਹਾਂ, ਤਾਂ ਅਸੀਂ ਆਮ ਨਾਲੋਂ ਤਿੰਨ ਗੁਣਾ ਵੱਧ ਸ਼ਕਤੀ ਜਾਂ ਊਰਜਾ ਨੂੰ ਖਾਰਜ ਕਰਦੇ ਹਾਂ। ਜ਼ਿੰਦਗੀ ਪ੍ਰਤੀ ਸੰਤੁਲਿਤ ਜਜ਼ਬਾਤੀ ਪਹੁੰਚ ਅਪਣਾਓ ਅਤੇ ਤੁਸੀਂ ਆਪਣੀ ਸ਼ਕਤੀ ਨੂੰ ਬਚਾ ਕੇ ਇਸ ਨੂੰ ਵਧੇਰੇ ਉਪਯੋਗੀ ਮੰਤਵਾਂ ਲਈ ਵਰਤ ਸਕਦੇ ਹੋ। ਧੰਨਵਾਦ।